ਰਵੀ ਕੈਨੇਡਾ ਸਾਡਾ ਪੱਟਾ ਵੀਰ ਨੰਬਰਦਾਰਾਂ ਦਾ ਮੁੰਡਾ, ਉਹਦੇ ਸਹੁਰਿਆਂ ਦਾ ਪਿੰਡ ਹੈ ਕਹਿੰਦੇ ਹੱਕ ਵਾਲਾ, ਤੇ ਜੱਗੂ ਦੇ ਦੋ ਜੱਫਿਆਂ ਦਾ ਪੰਜ ਹਜ਼ਾਰ
ਪੰਜ ਹਜ਼ਾਰ ਦਿੱਤਾ ਜਾਵੇਗਾ, ਦੋ ਜੱਫਿਆਂ ਦਾ ਪੰਜ ਹਜ਼ਾਰ। ਉਧਰ ਕਹਿੰਦੇ ਟੱਕਰ ਮਾਨਸਾ ਤੇ ਜਲੰਧਰ, ਓਏ ਜਲੰਧਰ ਤੇ ਮਾਨਸਾ, ਸ਼ਾਜੀ ਤੇ ਕੁਲਵੀਰ। ਆਓ ਸ਼ਾਜੀ ਭੱਜ
ਹਰ ਜਗ੍ਹਾ ਆਓ, ਸਾਰੀ ਉਮਰ ਜਿੱਤਣ ਦੇ ਲਈ ਪਈ ਹੈ, ਪਰ ਸੇਫ ਖੇਡਿਓ। ਮਿਹਰ ਕਰੇ ਪ੍ਰਮਾਤਮਾ, ਤੁਹਾਡੇ ਲਈ ਦੁਆਵਾਂ ਨੇ। ਉਧਰ ਮੁੰਡਾ ਗੱਗੂ ਹੈ ਘੜੇਲੀ ਪਿੰਡ ਤੋਂ, ਕਹਿੰਦਾ ਵੀ ਆਪਣਾ ਸੀਪੇ ਦਾ ਪਿਆਰ ਹੈ, ਇਹ ਪਿਆਰ ਬਣਿਆ ਰਵੇ। ਆਓ ਕਹਿੰਦੇ ਗੁਰਵਿੰਦਰ ਖੂਦੜ ਪਿੰਡ ਵਾਲਾ ਭੱਜ ਗਿਆ ਮੇਰੇ ਮਿੱਤਰੋ। ਓ ਜੱਗੂ, ਤੇਰੇ ਦੋ ਜੱਫਿਆਂ ਦੇ ਰਵੀ ਕਹਿੰਦਾ ਪੰਜ ਹਜ਼ਾਰ।
ਕਹਿੰਦੇ ਪੰਜ ਹਜ਼ਾਰ ਦੇਣਾ ਹੈ। ਨਾ ਭੂਰੀਆ ਕਹਿੰਦੇ ਸੀਸਰ ਵਾਲਾ ਇਸ ਵੇ ਕਹਿੰਦੇ ਕਬੱਡੀ ਪਾਉਣ ਲਈ ਵਾਧਾ ਹੋਇਆ ਹੈ। ਇਹ ਦੇਦੜਾਂ ਦੇ ਕੱਪ ਦਾ ਕੰਬਾਈਨ ਦਾ ਜੇਤੂ ਹੈ, ਇਹ ਕਮਾਲਪੁਰੇ ਦੇ ਕੱਪ ਦਾ ਉਨਾਹਠ ਗਿਆਰਾਂ ਦਾ ਜੇਤੂ ਹੈ। ਉਧਰ ਕਹਿੰਦੇ ਜੱਗੂ ਜੱਗੂ ਤੇ ਭੂਰੀਆ ਇਹ ਇਕੱਠੇ ਖੜੀਆਂ ਟੀਮਾਂ ਲਈ ਹੈ। ਉਸਤਾਦ ਜੀ ਮੇਸ਼ੀ ਆ ਗਿਆ।
ਆਓ ਸਾਹਮਣੇ ਕਹਿੰਦੇ ਮੈਸ਼ੀ, ਆਓ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ ਮੇਰੇ ਮਿੱਤਰੋ। ਇਹ ਕਹਿੰਦੇ ਹਰਖੋ ਵਾਲਿਆ, ਪਰ ਇਧਰ ਕਹਿੰਦੇ ਚਾਰ ਨੇ, ਆਓ ਚਾਰਾਂ ਦੇ ਵਿੱਚੋਂ ਦੇਖਾਂਗੇ। ਆਓ try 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 try, number ਇਸ ਵੇਲੇ ਵਾਓ ਗੱਭਰੂ ਹੈ।
ਓਏ ਸ਼ਹਿਜ਼ਾਦ ਅਲੀ, ਦੁਨੀਆ ਕਹਿੰਦੇ ਸ਼ਾਜੀ ਸ਼ਾਜੀ ਕਹਿੰਦੀ ਹੈ, ਦੁਨੀਆ ਕਹਿੰਦੇ ਸ਼ਾਜੀ ਸ਼ਾਜੀ ਕਹਿੰਦੀ ਹੈ। ਹੱਕ ਵਾਲੇ ਪਿੰਡ ਦਾ ਜੱਗੂ ਕਹਿੰਦੇ ਦੋ ਜੱਫੇ ਲਾਵੇ ਪੰਜ ਹਜ਼ਾਰ, ਪੰਜ ਹਜ਼ਾਰ, ਆ ਪੰਜ ਹਜ਼ਾਰ। ਓਏ ਬਾਈ ਸਾਜੀ ਨੂੰ ਕਿਹੜੇ ਕਿਹੜੇ ਪਿਆਰ ਕਰਦੇ ਆ?
ਓਏ ਅੱਜ ਇਹ ਪੁੱਛ ਵੀ ਪਿਆਰ ਕਰਦੇ ਕਿਹੜੇ ਕਿਹੜੇ ਨੇ। ਉਮਰ ਕਹਿੰਦੇ ਪੰਜ ਹਜ਼ਾਰ ਆਖਿਆ, ਉਹ ਮੁੰਡੇ ਕਹਿੰਦੇ ਸੌ ਵਾਲਾ ਤੇ ਕੰਮ ਵੀ ਬੰਦ ਕਰਦਾ। ਓਏ ਸੌ ਵਾਲਾ ਮੁੰਡੇ ਕਹਿੰਦੇ ਕੰਮ ਵੀ ਬੰਦ ਕਰਦਾ। ਓਏ ਸੌ
ਗੱਲ ਕਹਿੰਦੇ ਹਜ਼ਾਰਾਂ ਦੀ ਹੈ। ਉਧਰ ਪਰਮ ਢਿੱਲੋਂ ਕੈਨੇਡਾ ਬਾਈ ਕਹਿੰਦਾ ਵੀ ਭੂਰੀਏ ਸੀਸਰ ਦੀਆਂ ਦੋ ਕਬੱਡੀਆਂ, ਆ ਰੇਡਰ ਦੀਆਂ, ਆ ਗੱਭਰੂ ਦੀਆਂ ਦੋ ਹਜ਼ਾਰ ਦੀਆਂ, ਪਰ ਨੰਬਰ ਜਾਫੀਆਂ ਦਾ ਹੈ ਤੇ ਪਹਿਲੀ ਤੇ ਹੀ ਜੱਫਾ ਲੱਗਿਆ ਪਰਮ ਢਿੱਲੋਂ ਕੈਨੇਡਾ ਵੱਲੋਂ ਪਹੁੰਚਦਾ ਕਰਦੇ ਜੱਗੂ ਕੋਲੇ। ਉਧਰ ਕਹਿੰਦੇ ਮੇਸ਼ੀ ਰੇਡ ਪਾਉਣ ਲਈ ਵਾਧਾ ਹੋਇਆ, ਗਗਨ ਸੂਰੇ ਵਾਲੀਆ ਤਿਆਰ ਹੈ, ਪਰ ਦੇਵ ਕਹਿੰਦਾ ਨੰਬਰ
ਪਰ ਇੱਕ ਇੱਕ ਹਜ਼ਾਰ ਦਿੱਤਾ ਜਾਵੇਗਾ, ਇੱਕ ਇੱਕ ਹਜ਼ਾਰ ਦਿੱਤਾ ਜਾਵੇਗਾ। ਲਓ ਸਾਹਮਣੇ ਕਹਿੰਦੇ ਇਸ ਵੇਲੇ ਉਹ ਸ਼ਾਜੀ ਦੀ ਕਬੱਡੀ ਪੈ ਰਹੀ ਹੈ। ਇਹ ਕਹਿੰਦੇ ਜੇਠੂ ਕਹਿੰਦਾ ਮੇਲਾ ਚੱਲਦਾ ਮੇਰੇ ਮਿੱਤਰੋ। ਇਹ ਪਰ ਕਹਿੰਦੇ ਚਾਰ, ਆਓ ਚਾਰੇ ਪਿਆਰ ਤੇ ਚਾਰਾਂ ਦੇ ਵਿੱਚੋਂ ਉਹ ਅੱਜ ਜੱਗੂ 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 ਜੱਗੂ, ਆਓ ਜੱਗੂ ਤੇ ਕਹਿੰਦੇ ਸ਼ਾਜੀ।
ਓਏ ਜੱਗੂ ਤੇ ਸ਼ਾਜੀ।
ਦਾ ਸਵਾਦ ਲਲਕਰੇ ਵੱਜਦੇ ਆ। ਨਹੀਂ ਵੀਰੇ, ਥੋੜਾ ਥੋੜਾ ਤੁਰ ਫਿਰ ਕੇ ਮੈਚਾਂ ਦਾ ਆਨੰਦ ਮਾਣੀਏ, ਥੋੜਾ ਥੋੜਾ ਤੁਰ ਫਿਰ ਕੇ ਮੈਚਾਂ ਦਾ ਆਨੰਦ ਮਾਣੀਏ। ਉਧਰ ਕਹਿੰਦੇ ਕਬੱਡੀ ਪਈ ਹੋਈ ਹੈ, ਉਧਰ ਕਹਿੰਦੇ ਗੁਰਵਿੰਦਰ ਹੈ।
ਇਹ ਕੰਬਾਈਨਾਂ ਦਾ ਜੇਤੂ ਹੈ। ਇਹ ਕਹਿੰਦੇ ਕਣਕ ਤੇ ਝੋਨਾ ਵੱਢਣ ਵਾਲੀਆਂ ਇਹ ਮਸ਼ੀਨਾਂ ਦਾ ਜੇਤੂ ਹੈ ਮੇਰੇ ਮਿੱਤਰੋ। ਆਓ ਸਾਹਮਣੇ ਬੁਰੀਆ ਤੇ ਦੂਜੇ ਪਾਸੇ ਜੱਗੂ ਤੇ ਬੁਰੀਆ ਇਕੱਠੇ ਖੇਡਦੇ ਆ। ਕਹਿੰਦੇ ਅਸੀਂ ਭੇਤੀ ਆ ਪਰ ਲੰਕਾ ਨਹੀਂ ਢਾਈ, ਅਸੀਂ ਭੇਤੀ ਆ ਪਰ ਲੰਕਾ ਨਹੀਂ ਢਾਈ। ਓ ਮੇਸ਼ੀ
ਪੇਸ਼ੀ ਹਰਖੋ ਵਾਲੀਆ ਅਮਰ ਯੂਐਸਏ ਕਹਿੰਦਾ ਟਾਣੇ ਵਾਲਿਆ, ਓਏ ਕਹਿੰਦੇ ਹੱਕ ਵਾਲੇ ਪਿੰਡ ਦੇ ਜੱਗੂ ਨੂੰ ਵੀ ਜੇ ਇੱਕ ਜੱਫਾ ਲੱਗ ਜਾਵੇ ਤੇ ਗੱਲ ਕਹਿੰਦੇ ਹਜ਼ਾਰਾਂ ਦੀ ਬਣ ਜਾਣੀ ਹੈ, ਓਏ ਗੱਲ ਹਜ਼ਾਰਾਂ ਦੀ ਬਣ ਜਾਣੀ ਹੈ। ਆਹ ਸ਼ਾਜੀ ਦੀ ਰੇਡ ਦੇ ਉੱਪਰ ਆਹ ਹੱਕ ਵਾਲੇ ਪਿੰਡ ਦਾ ਜੱਗੂ, ਜੱਗੂ ਤੇ ਸ਼ਾਜੀ, ਸ਼ਾਜੀ ਤੇ ਜੱਗੂ, ਭੱਜ ਲੈ ਜਲੰਧਰ ਮਾਨਸਾ, ਜੱਗੂ ਸ਼ਾਜੀ।
ਆਓ ਸਾਹਮਣੇ ਜੱਗੂ ਤੇ ਸ਼ਾਜੀ, ਆ ਹਾਸਾ ਸੱਚੀ ਮੁੱਚ। ਉਹ ਨੰਬਰ ਮੁੰਡੇ ਦਾ, ਉਹ ਨੰਬਰ ਸ਼ਾਜੀ ਜੋੜ ਗਿਆ। ਇੱਧਰ ਕਹਿੰਦੇ ਉਹ ਗੱਲ ਪਿੱਛੇ ਤੇ ਉਹਨਾਂ ਨੇ ਉਹ ਫੜ ਲਿਆ। ਆਓ ਸਾਹਮਣੇ ਕਹਿੰਦੇ ਕਮਾਲ ਹੁੰਦੀ ਹੋਈ, ਕਮਾਲ ਹੁੰਦੀ ਹੋਈ, ਕਮਾਲ ਹੁੰਦੀ ਹੋਈ। ਉਹ ਜੇਠੂ ਕੈਚ।
ਓਏ ਕਮਾਲ ਹੋ ਗਈ ਐ, ਕਮਾਲ ਹੋ ਗਈ ਐ। ਓਏ ਪੰਜ ਹਜ਼ਾਰ ਦਾ ਪਹਿਲਾ ਜੱਫਾ ਲੱਗ ਗਿਆ। ਉਹ ਪੰਜ
ਉਧਰ ਪ੍ਰੀਤ ਥਿੰਦ ਜੱਗੂ ਦੇ ਹਰ ਜੱਫੇ ਦੇ ਉੱਪਰ ਇੱਕੀ ਸੌ। ਉਹ ਬੁਰੀਆ,
ਓਏ ਬੂਰੀਆ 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 ਬੂਰੀਆ, ਇਸ ਸਮੇਂ ਭੂਰੀਆ ਸੀਸਰ ਵਾਲਾ ਇਸ਼ੀ ਹਰਖੋਵਾਲ ਪਿੰਡ ਦਾ ਹੁਸ਼ਿਆਰਪੁਰੀਆ ਮੁੰਡਾ। ਆਹ ਦੇਖੋ ਕਿਤੇ ਕਬੱਡੀ ਕਬੱਡੀ ਕਰਦਾ ਵਾਧਾ ਹੋਇਆ, ਪਰ ਟੱਕਰ ਕਹਿੰਦੇ ਮੁਕਤਸਰੀਏ ਦੇ ਨਾਲ ਹੋਈ ਹੈ। ਟੱਕਰ ਕਹਿੰਦੇ ਸੂਰੇ ਵਾਲੇ ਪਿੰਡ ਦੇ, ਕਹਿੰਦੇ ਪਿੰਡ ਦਾ ਜੱਗੂ ਸ਼ਾਜੀ ਨੂੰ ਜੱਫਾ ਲਾਵੇ, ਦੁਨੀਆ ਚਾਹੁੰਦੀ ਹੈ।
ਉਹ ਦੁਨੀਆ ਤਾਂ ਚਾਹੁੰਦੀ ਆ ਪਰ ਸ਼ਾਜੀ ਨਹੀਂ ਚਾਹੁੰਦਾ। ਉਹ ਦੁਨੀਆ ਤਾਂ ਚਾਹੁੰਦੀ ਆ ਪਰ ਸ਼ਾਜੀ ਨਹੀਂ ਚਾਹੁੰਦਾ ਵੀ ਮੈਨੂੰ ਜੱਗੂ ਫੜੇ। ਆਹ ਕਹਿੰਦੇ ਕੁਲਵੀਰ ਮੇਰੇ ਮਿੱਤਰੋ, ਇਹਦਾ ਪਿੰਡ ਜਟਾਣਾ। ਉਹ ਸ਼ਾਜੀ ਦੇ ਕੁਲਵੀਰ ਅੱਜ ਕਹਿੰਦੇ ਰੁਕਣ ਦੇ ਮੂਡ ਦੇ ਵਿੱਚ ਨਹੀਂ ਹੈ। ਵਾਲਾ ਪਿੱਛੇ ਜ਼ਹੂਰ ਖੜਾ ਹੋਣਾ, ਮੁਖਤਿਆਰ ਅਲੀ ਵਰਗੇ ਇਹ ਵੱਡੇ ਵੀਰ ਨੇ। ਪਰ ਇੱਧਰ ਕਹਿੰਦੇ ਜੱਗੂ ਨੂੰ ਉਹ ਦੁਨੀਆ ਦੁਨੀਆ ਚਾਹੁੰਦੀ ਹੈ। ਹਿੰਦੂ ਇੱਥੋਂ ਤੇ ਉਧਰ ਮੈਨੂੰ ਲੱਗਦਾ ਜੋ ਹੋ ਗਿਆ ਕੁਝ ਲੱਗਦਾ, ਮੈਨੂੰ ਲੱਗਦਾ ਫਰਿਆਦ ਹੋਣੀ ਮਾਮੇ, ਇਹ ਸਾਰਿਆਂ ਦਾ ਕਹਿੰਦੇ ਕਾਕਾ ਮਾਮਾ ਹੈ।
ਕਾਕਾ ਕਾਕਾ
ਆਓ ਦਿਲੋਂ ਧੰਨਵਾਦ ਹੈ। ਆਓ ਰੇਡ ਪੈ ਗਈ ਬੁਰੀਆਂ ਦੀ।
ਲਓ ਭੂਰੀਏ ਦੀ ਕਬੱਡੀ ਪੈ ਰਹੀ ਹੈ, ਭੂਰੀਆ ਸੀਸਰ ਵਾਲਾ, ਪਰ ਟੱਕਰ ਟੱਕਰ ਟੱਕਰ, ਓਏ ਜੱਗੂ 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 ਜੱਗੂ, ਓਏ ਬੱਲੇ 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 ਕਿ ਕਰਤਾ ਕਹਿਰ ਚੋਪੜਾ ਨੇ ਜੋ ਫੌਜ ਗਏ ਨੂੰ ਢਾਉਂਦੀ।
ਆਓ ਪਲ ਰਾਜੇ ਖੇਲੇ ਦੀ ਧੂ ਕਾਲਜੇ ਥੋੜੀ। ਹੁਣ ਦੱਸਿਆ ਜੱਗੂ ਨੇ ਵੀ ਕਿਵੇਂ ਲਿਖੀਦਾ ਉਰਦੂ ਚ ਬਠਿੰਡਾ, ਵੀ ਕਿਵੇਂ ਲਿਖੀਦਾ ਉਰਦੂ ਚ ਬਠਿੰਡਾ, ਹੁਣ ਜੱਗੂ ਨੇ ਦੱਸਿਆ। ਆਓ ਸਾਹਮਣੇ ਕਿਵੇਂ kabaddi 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 kabaddi, ਓ ਭੰਗੜਾ ਭੰਗੜਾ।
ਓਏ ਭੰਗੜਾ ਭੰਗੜਾ ਭੰਗੜਾ।
ਅੱਜ ਜੇਠੂ ਕੇ ਦੁਨੀਆ।
ਪੰਜ ਹਜ਼ਾਰ ਦਾ ਦੂਜਾ ਲੱਗ ਗਿਆ ਅਮਰ ਯੂਐਸਏ ਵਾਲੇ। ਪੰਜ ਹਜ਼ਾਰ ਪਾਉਂਦਾ ਕਰ ਦਿਓ, ਕਿਉਂਕਿ ਫਰਿਆਦ ਨੇ ਦੋ ਜੱਫੇ ਲਾਤੇ ਐ। ਲਓ ਸ਼ਾਜੀ ਇਸ ਵੇਲੇ ਕਬੱਡੀ ਪਾ ਰਿਹਾ ਹੈ। ਲੈ ਵੀ ਕੁਲਵੀਰ, ਓਏ ਭਾਜੀ ਮੋੜਨੀ ਪੈਣੀ ਐ ਕਿ ਕਾਲੇ ਪਾਣੀਓਂ ਮੋੜ ਦੂੰ। ਓਏ ਖੱਤ ਕਿਸਨੇ ਪਾਇਆ, ਬਦਲਾ ਲੈ ਲਈ ਕੁਲਵੀਰ ਸਿਆਂ, ਤੇ ਬਾਹ ਦਾ ਜਾਇਆ।
ਤੇਰਾ ਮਾਰਿਆ ਪੰਪ ਪਟਿਆਲੇ ਵਾਲਿਆ, ਕਿਸੇ ਕੰਮ ਨਹੀਂ ਆਇਆ। ਇਹ ਕਹਿੰਦੇ ਅਮਰੀਕ ਹੈ, ਡਿਮਾਂਡ ਹੈ ਕਹਿੰਦੇ ਵੱਡੇ ਮੇਲਿਆਂ ਦੇ। ਅੱਜ ਦੇਖੋ ਬਣਦਾ ਕੀ ਆ। ਸੋਢੀ ਹੋਣੀ ਵੱਡੇ ਵੀਰ ਕਹਿੰਦੇ ਗਿਆਰਾਂ ਤਰੀਕ ਦੇ ਨੇ ਜਿਹੜੇ ਵੱਡੇ ਸੁਨੇਹੇ ਸੰਘੇੜੇ ਚ ਨਾਟ ਯਾਰਾਂ। ਕੈਨੇਡਾ ਵੱਲੋਂ ਦਸ ਹਜ਼ਾਰ।
ਦਸ ਹਜ਼ਾਰ, ਦਸ ਹਜ਼ਾਰ, ਦਸ ਹਜ਼ਾਰ ਦਿੱਤਾ ਜਾਣਾ ਹੈ। ਮੈਂ ਵੀ ਜੱਗੂ, ਹੁਣ ਤੇ ਗੱਲ ਬਾਦੀ ਲੱਗਦੀ ਐ। ਓਏ ਗੱਲ ਕਹਿੰਦੇ ਸ਼ਾਜੀ, ਸ਼ਾਜੀ, ਓਏ ਬਾਈ ਸਾਜੀ ਦੀਆਂ ਰੇਡਾਂ ਕਿੱਦਾਂ ਲੱਗਦੀਆਂ? ਓਏ ਬਠਿੰਡੇ ਵਾਲਿਓ, ਰੌਲਾ ਰੱਪਾ, ਦੁਨੀਆ ਦੁਨੀਆ ਖੁਸ਼ ਹੈ। ਮੇਸ਼ੀ ਹਰਖਵਾਲੀਆ ਇਸ ਵੇਲੇ ਕਦੇ ਕੌਡੀ ਕੌਡੀ ਕਰਦਾ ਵਾਧਾ ਹੋਇਆ, ਪਰ ਦੇਖੋ ਕਾਕਾ ਸ਼ੰਕਰਪੁਰੀ ਹੈ।
ਕਾਕਾ ਸ਼ਕਰਪੁਰੀਆ ਉਧਰ ਕਹਿੰਦੇ ਤਿੰਨ ਸੌ ਪੈਂਹਠ ਦੇ ਵੀ ਰਿਕਾਰਡ ਟੁੱਟ ਗਿਆ। ਪੰਜਾਹ ਹਜ਼ਾਰ ਬੰਦਾ ਲਾਈਵ ਜੁੜਿਆ ਹੋਇਆ ਤਿੰਨ ਸੌ ਪੈਂਹਠ ਦੇ।
ਜੱਫੇ ਤੇ ਮਾਇਆ ਬੋਲੀ ਸੀ ਜਿਹੜੇ ਵੀਰਾਂ ਨੇ, ਉਹ ਜ਼ਰੂਰ ਪਾਉਂਦੀ ਕਰ ਰਹੇ ਸਾਡੇ ਕੋਲੇ।
ਉਹ ਪ੍ਰੀਤ ਥਿੰਦ ਉਹਨਾਂ ਵੱਲੋਂ ਕਹਿੰਦੇ।
ਕਿੱਦਾਂ ਸਾਰੇ ਵੀਰ ਭਰਾ? ਉਮੀਦ ਕਰਦਾ ਤੁਸੀਂ ਸਾਰੇ ਜਣੇ ਠੀਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਤੇ ਕਿਵੇਂ ਦਾ ਲੱਗਿਆ ਮੈਚ ਤੁਹਾਨੂੰ ਕਮੈਂਟ ਕਰਕੇ ਜਰੂਰ ਦੱਸਿਓ। ਇੱਦਾਂ ਦੀਆਂ ਵੀਡੀਓ ਦੇਖਣ ਲਈ ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਐਂਡ ਲਾਈਕ, ਚੱਲਦੀ ਚੱਲਦੀ ਵੀਡੀਓ ਨੂੰ ਕਰ ਲਓ ਲਾਈਕ।